ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਮੀਂਹ ਹਨੇਰੀ ਨੂੰ ਲੈ ਕੇ ਅਲਰਟ ਜਾਰੀ ਹੋਇਆ ਹੈ। ਜਾਣੋ ਕਿਹੜੇ ਜ਼ਿਲ੍ਹੇ ਨੇ ਜਿੱਥੇ ਜ਼ੋਰਦਾਰ ਮੀਂਹ ਪਵੇਗਾ ਤੇ ਕਿੰਨੇ ਦਿਨ ਪਵੇਗਾ, ਇਹ ਜਾਣ ਲਵੋ। ਜੇਕਰ ਤੁਸੀਂ ਪੰਜਾਬ ਦੇ ਵਾਸੀ ਹੋ ਤਾਂ ਤੁਹਾਨੂੰ ਪੰਜਾਬ ਦੇ ਮੌਸਮ ਦਾ ਹਾਲ ਪਤਾ ਹੋਣਾ ਚਾਹੀਦਾ ਹੈ। ਜਾਣ ਲਵੋ ਕਿ ਮੀਂਹ ਨੂੰ ਲੈ ਕੇ ਕਿਹੜੀ-ਕਿਹੜੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਦੱਸ ਦਈਏ ਕਿ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ 14 ਅਗਸਤ ਨੂੰ ਮੀਂਹ ਪਿਆ ਸੀ ਤੇ ਅੱਜ 15 ਜੋ ਹੈ, ਮਾਫ ਕਰਨਾ, 13 ਅਗਸਤ ਨੂੰ ਜੋ ਹੈ ਮੌਸਮ ਕਿਤੇ ਨਾ ਕਿਤੇ ਸਾਫ਼ ਦੇਖਿਆ ਗਿਆ ਸੀ ਤੇ 14 ਅਗਸਤ ਅਤੇ 15 ਅਗਸਤ ਅਤੇ 16 ਅਗਸਤ ਨੂੰ ਲੈ ਕੇ ਮੀਂਹ ਦੀ ਗੱਲ ਜਿਹੜੀ ਹੈ ਉਹ ਆਖੀ ਗਈ ਹੈ। ਜੀ ਹਾਂ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਸਮੇਂ ਮੀਂਹ ਪੈ ਰਿਹਾ ਹੈ, ਪਰ ਉਸ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਕਮੈਂਟਾਂ ਦੇ ਵਿੱਚ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਕਿ ਕਿੱਥੇ-ਕਿੱਥੇ ਮੀਂਹ ਜਿਹੜਾ ਹੈ ਉਹ ਪੈ ਰਿਹਾ ਹੈ ਤੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਇਸ ਸਮੇਂ ਮੌਸਮ ਖਰਾਬ ਹੈ, ਕਿਉਂਕਿ ਜਦੋਂ ਤੁਸੀਂ ਕਮੈਂਟਾਂ ਦੇ ਵਿੱਚ ਦੱਸੋਗੇ ਆਪਣੇ ਇਲਾਕੇ ਦਾ ਨਾਮ ਅਤੇ ਦੱਸੋਗੇ ਕਿ ਮੌਸਮ ਕਿਹੋ ਜਿਹਾ ਹੈ ਤੇ ਪੂਰੇ ਪੰਜਾਬ ਨੂੰ ਇਸ ਦੇ ਬਾਰੇ ਜਾਣਕਾਰੀ ਜਿਹੜੀ ਆ ਉਹ ਮਿਲੇਗੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਉਹ ਜ਼ਿਲ੍ਹੇ ਕਿਹੜੇ ਨੇ ਜਿੱਥੇ-ਜਿੱਥੇ ਮੀਂਹ ਦੀ ਗੱਲ ਜਿਹੜੀ ਆ ਉਹ ਆਖੀ ਗਈ ਹੈ। ਦਰਅਸਲ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ 14 ਅਗਸਤ, 15 ਅਗਸਤ ਅਤੇ 16 ਅਗਸਤ ਨੂੰ ਮੀਂਹ ਦੀ ਗੱਲ ਜਿਹੜੀ ਆ ਉਹ ਆਖੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਹਨੇਰੀ ਜਿਹੜੀ ਹੈ ਉਹ ਆ ਸਕਦੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਮੀਂਹ ਪੈ ਸਕਦਾ ਹੈ, ਗੁਰਦਾਸਪੁਰ ਦੇ ਵਿੱਚ, ਕਪੂਰਥਲਾ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ, ਜਲੰਧਰ ਦੇ ਵਿੱਚ ਮੀਂਹ ਦੀ ਗੱਲ ਜਿਹੜੀ ਹੈ ਉਹ ਆਖੀ ਜਾ ਰਹੀ ਹੈ ਕਿ ਇੱਥੇ ਇੱਥੇ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਇਸ ਦੇ ਨਾਲ ਐਸਬੀਐਸ ਨਗਰ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਮੀਂਹ ਦੀ ਗੱਲ ਆਖੀ ਜਾ ਰਹੀ ਹੈ, ਤਰਨਤਾਰਨ ਦੇ ਵਿੱਚ ਆਖੀ ਜਾ ਰਹੀ ਹੈ, ਇਸ ਤਰੀਕੇ ਦੇ ਨਾਲ ਪਠਾਨਕੋਟ ਦੇ ਵਿੱਚ ਵੀ ਆਖੀ ਜਾ ਰਹੀ ਹੈ। ਇਸ ਤਰੀਕੇ ਦੇ ਨਾਲ ਵੱਖ-ਵੱਖ ਜ਼ਿਲ੍ਹੇ ਨੇ ਜਿੱਥੇ ਮੀਂਹ ਦੀ ਗੱਲ ਆਖੀ ਜਾ ਰਹੀ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਕਿ ਕਿੱਥੇ-ਕਿੱਥੇ ਮੀਂਹ ਜਿਹੜਾ ਇਸ ਸਮੇਂ ਪੈ ਰਿਹਾ ਹੈ ਤੇ ਤੁਹਾਡੇ ਇਲਾਕੇ ਦਾ ਹਾਲ ਇਸ ਸਮੇਂ ਕੀ ਹੈ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ। ਇਸ ਤੋਂ ਪਹਿਲਾਂ ਜੂਨ ਜੁਲਾਈ ਦਾ ਮਹੀਨਾ ਜਿਹੜਾ ਹੈ ਉਹ ਪੂਰੀ ਤਰੀਕੇ ਦੇ ਨਾਲ ਮੀਂਹ ਦੇ ਨਾਲ ਭਿੱਜਿਆ ਹੋਇਆ ਸੀ, ਲਗਾਤਾਰ ਮੀਂਹ ਪਿਆ ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਖਾਸਾ ਗਰਮੀ ਦੇਖਣ ਨੂੰ ਮਿਲੀ ਸੀ ਤੇ ਹੁਣ ਗਰਮੀ ਤੋਂ ਬਾਅਦ ਮੀਂਹ ਦਾ ਅਲਰਟ ਜਾਰੀ ਹੋਇਆ ਹੈ। 14 ਅਗਸਤ ਨੂੰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਦੇਖਿਆ ਜਾ ਰਿਹਾ ਹੈ। ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕਾ ਇਸ ਸਮੇਂ ਕਿਹੋ ਜਿਹਾ ਹੈ, ਤੁਹਾਡੇ ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਹੈ ਜਾਂ ਨਹੀਂ ਪੈ ਰਿਹਾ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਹੋ ਜਿਹਾ ਹੈ, ਕਿਉਂਕਿ ਮੌਸਮ ਬਾਰੇ ਜਦੋਂ ਜਾਣਕਾਰੀ ਰਵੇਗੀ ਪੰਜਾਬ ਦੇ ਵਾਸੀਆਂ ਨੂੰ ਤੇ ਉਹ ਆਪਣਾ ਕੰਮ ਧੰਦਾ ਜਿਹੜਾ ਹੈ ਉਹ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਕਰਨਗੇ, ਕਿਉਂਕਿ ਲਗਾਤਾਰ ਕਿਹਾ ਜਾਂਦਾ ਹੈ ਕਿ ਜਦੋਂ ਮੀਂਹ ਆਵੇ, ਹਨੇਰੀ ਆਵੇ ਤੇ ਜਦੋਂ ਜ਼ਿਆਦਾ ਜ਼ਰੂਰੀ ਕੰਮ ਨਾ ਹੋਵੇ ਤੇ ਘਰੋਂ ਨਾ ਨਿਕਲੋ, ਘਰੋਂ ਨਾ ਨਿਕਲੋ, ਕਿਉਂਕਿ ਜੇਕਰ ਤੁਸੀਂ ਨਿਕਲੇ ਵੀ ਹੋ ਤੇ ਜੇਕਰ ਹਨੇਰੀ ਚੱਲ ਰਹੀ ਹੈ ਤੇ ਆਪਣੀ ਸੁਰੱਖਿਆ ਜ਼ਰੂਰ ਕਰੋ। ਹਮੇਸ਼ਾ ਕਿਸੇ ਵੀ ਬਿਲਡਿੰਗ ਜਾਂ ਕਿਸੇ ਖੰਭੇ ਦੇ ਕੋਲ, ਕਿਸੇ ਪੇੜ ਪੌਦੇ ਦੇ ਕੋਲ ਜਿਹੜਾ ਹੈ ਉਹ ਨਾ ਖੜੋ। ਨਾਲ ਦੀ ਨਾਲ ਜੇਕਰ ਬਿਜਲੀ ਡਿੱਗਣ ਦਾ ਡਰ ਹੈ ਤੇ ਹਮੇਸ਼ਾ ਕੋਸ਼ਿਸ਼ ਕਰੋ ਕਿ ਘਰ ਦੇ ਅੰਦਰ ਰਹੋ, ਆਪਣੀ ਗੱਡੀ ਦੇ ਅੰਦਰ ਰਹੋ। ਸੋ ਬਹੁਤ ਸਾਰੀਆਂ ਜਿਹੜੀਆਂ ਸੁਰੱਖਿਆ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਹਮੇਸ਼ਾ ਜਿਹੜੇ ਉਹ ਗਾਈਡਲਾਈਨਸ ਦੇ ਵਿੱਚ ਦੱਸੀਆਂ ਜਾਂਦੀਆਂ ਨੇ। ਸੋ ਹੁਣ ਮੀਂਹ ਨੂੰ ਲੈ ਕੇ ਇਹ ਜਿਹੜਾ ਅਲਰਟ ਜਾਰੀ ਹੋਇਆ, ਉਸ ਨੂੰ ਲੈ ਕੇ ਵੀ ਜਿਹੜਾ ਹੈ ਉਹ ਪੰਜਾਬ ਦੇ ਲੋਕ ਜਿਹੜੇ ਨੇ ਕੁਝ ਖੁਸ਼ ਨੇ ਤੇ ਕੁਝ ਕਹਿ ਰਹੇ ਨੇ ਕਿ ਇਸ ਤਰੀਕੇ ਨਾਲ ਮੀਂਹ ਨਹੀਂ ਪੈਣਾ ਚਾਹੀਦਾ। ਬਾਕੀ ਤੁਸੀਂ ਕੀ ਰਾਏ ਰੱਖਦੇ ਹੋ, ਜ਼ਰੂਰ ਦੱਸਣਾ।